ਕੋਲਕਾਤਾ ਜਬਰ ਜਨਾਹ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ, ਹੋ ਗਈ ਹੈ ਸੁਣਵਾਈ, ਦੋਸ਼ੀ ਨੂੰ ਸੁਣਾਈ ਗਈ ਹੈ ਉਮਰ ਕੈਦ ਦੀ ਸਜ਼ਾ ਤੇ ਹੁਣ ਇਹ ਦੋਸ਼ੀ ਆਖਰੀ ਸਾਹ ਤੱਕ ਸੜੇਗਾ ਜੇਲ੍ਹ ਦੇ ਵਿੱਚ ਹੀ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ ਕੋਲਕਾਤਾ ਜਬਰ ਜਨਾਹ ਮਾਮਲੇ ਦੇ ਵਿੱਚ ਇੱਕ ਅਹਿਮ ਮੋੜ ਆ ਗਿਆ ਹੈ, ਸੁਣਵਾਈ ਵੀ ਹੋ ਗਈ ਹੈ ਤੇ ਜਿਹੜਾ ਵਿਅਕਤੀ ਦੋਸ਼ੀ ਪਾਇਆ ਗਿਆ ਹੈ, ਉਸ ਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ ਤੇ ਹੁਣ ਇਸ ਮੁਲਜ਼ਮ ਦਾ ਆਖਰੀ ਸਾਹ ਵੀ ਜੇਲ੍ਹ ਦੇ ਵਿੱਚ ਹੀ ਆਵੇਗਾ। ਦੱਸ ਦਈਏ ਕਿ ਅਗਸਤ 2024 ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਇੱਕ ਕਾਲਜ ਹਸਪਤਾਲ ਦੇ ਵਿੱਚੋਂ ਮਿਲੀ ਸੀ, ਜਿਹੜੀ ਕਿ ਕੋਲਕਾਤਾ ਦੇ ਹੀ ਮੈਡੀਕਲ ਕਾਲਜ ਦੀ ਵਿਦਿਆਰਥਣ ਸੀ। ਉਸ ਦੀ ਉਮਰ 31 ਸਾਲ ਸੀ ਤੇ ਡਾਕਟਰੀ ਦੀ ਉਹ ਪੜ੍ਹਾਈ ਕਰ ਰਹੀ ਸੀ। ਉਸ ਦੌਰਾਨ ਉਸ ਦੇ ਨਾਲ ਜਬਰ ਜਨਾਹ ਹੋਇਆ ਸੀ ਤੇ ਬਾਅਦ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਨੂੰ ਜਦੋਂ ਇਸ ਮਾਮਲੇ ਦੀ ਖਬਰ ਹੋਈ ਸੀ ਤੇ ਬਾਅਦ ਦੇ ਵਿੱਚ ਜਾਂਚ ਪੜਤਾਲ ਕੀਤੀ ਗਈ, ਵਿਸ਼ੇਸ਼ ਏਜੰਸੀ ਨੂੰ ਇਹ ਕੇਸ ਸੌਂਪ ਦਿੱਤਾ ਗਿਆ ਸੀ। ਉਸ ਤੋਂ ਬਾਅਦ ਹੁਣ ਇਹ ਵਿਸ਼ੇਸ਼ ਅਦਾਲਤ ਨੇ ਇਸ ਦੇ ਸਬੰਧ ਦੇ ਵਿੱਚ ਸੁਣਵਾਈ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਈ ਲੋਕਾਂ ਦੇ ਨਾਮ ਸ਼ਾਮਿਲ ਹੋਏ ਸਨ, ਪਰੰਤੂ ਹੁਣ ਸਬੂਤਾਂ ਦੇ ਆਧਾਰ ਤੇ ਸੰਜੇ ਰਾਏ ਨੂੰ ਦੋਸ਼ੀ ਪਾਇਆ ਗਿਆ ਹੈ ਤੇ ਉਸ ਨੂੰ ਹੁਣ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ ਤੇ ਹੁਣ ਉਸ ਦਾ ਆਖਰੀ ਸਾਹ ਜੇਲ੍ਹ ਦੇ ਵਿੱਚ ਹੀ ਆਵੇਗਾ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਲੜਕੀ ਦੇ ਨਾਲ ਇਸ ਤਰ੍ਹਾਂ ਦੇ ਨਾਲ ਜਬਰ ਜਨਾਹ ਹੋਇਆ ਹੈ। ਖਾਸ ਤੌਰ ਤੇ ਕੰਮਕਾਜੀ ਥਾਵਾਂ ਤੇ ਔਰਤਾਂ ਨੂੰ ਬਹੁਤ ਸਾਰੀਆਂ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਮਾਨਸਿਕ ਦਬਾਅ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਮਾਨਸਿਕ ਪ੍ਰਤਾੜਨਾ ਵੀ ਉਹਨਾਂ ਨੂੰ ਝੱਲਣੀ ਪੈਂਦੀ ਹੈ। ਬਹੁਤ ਸਾਰੇ ਹੋਰ ਵੀ ਅਜਿਹੇ ਮਾਮਲੇ ਪਹਿਲਾਂ ਵੀ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਦੇ ਨਾਲ ਕੁਕਰਮ ਹੋਏ ਨੇ। ਕਈ ਵਾਰ ਉਹਨਾਂ ਦੇ ਨੇੜਲੇ ਲੋਕ ਹੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ। ਤੇ ਹੁਣ ਜਿਹੜਾ ਇਹ ਕਤਲ ਹੋਇਆ ਸੀਗਾ, ਜਿਹੜਾ ਅਗਸਤ 2024 ਦੇ ਵਿੱਚ ਹੋਇਆ ਸੀ, ਇਸ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਸੀ, ਜਿਹੜੀ ਕਿ ਕੋਲਕਾਤਾ ਦੇ ਮੈਡੀਕਲ ਕਾਲਜ ਹਸਪਤਾਲ ਦੀ ਹੀ ਵਿਦਿਆਰਥਣ ਸੀ ਤੇ ਡਾਕਟਰੀ ਦੀ ਪੜ੍ਹਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਹੋਇਆ ਸੀ। ਬਾਅਦ ਦੇ ਵਿੱਚ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਸੀ ਤੇ ਹੁਣ ਸੰਜੇ ਰਾਏ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ, ਉਸ ਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਵਿਸ਼ੇਸ਼ ਅਦਾਲਤ ਦੇ ਜੱਜ ਨੇ ਸੰਜੇ ਰਾਏ ਨੂੰ ਆਪਣੀ ਕੋਈ ਟਿੱਪਣੀ ਕਰਨ ਦੇ ਲਈ ਇੱਕ ਮੌਕਾ ਦਿੱਤਾ ਕਿ ਜੇਕਰ ਉਹ ਕੋਈ ਸਫਾਈ ਦੇਣਾ ਚਾਹੁੰਦਾ ਹੈ ਤਾਂ ਦੇ ਸਕਦਾ ਹੈ। ਦੂਸਰੇ ਪਾਸੇ ਇਸ ਲੜਕੀ ਦੇ ਮਾਤਾ-ਪਿਤਾ ਨੂੰ ਵੀ ਆਪਣੀ ਸਫਾਈ ਦੇਣ ਦੇ ਲਈ ਇੱਕ ਵਾਰ ਬੁਲਾਇਆ ਗਿਆ ਸੀ ਕਿ ਉਹ ਆਪਣੀ ਅਗਰ ਕੋਈ ਆਖਰੀ ਗੱਲ ਕਹਿਣਾ ਚਾਹੁੰਦੇ ਹੋਣ, ਕੋਈ ਸਫਾਈ ਰੱਖਣਾ ਚਾਹੁੰਦੇ ਹੋਣ ਤਾਂ ਉਹ ਰੱਖ ਸਕਦੇ ਨੇ ਤੇ ਅਦਾਲਤ ਇਸ ਮਾਮਲੇ ਤੇ ਜਿਹੜਾ ਵਿਚਾਰ ਵੀ ਕਰੇਗੀ।
ਦੋਨਾਂ ਧਿਰਾਂ ਦੇ ਵੱਲੋਂ ਹੀ ਆਪਣੀ ਸਫਾਈ ਦੇ ਵਿੱਚ ਜੋ ਕੁਝ ਕਹਿਣਾ ਸੀ ਕਿਹਾ ਗਿਆ ਸੀ। ਉਸ ਤੋਂ ਬਾਅਦ ਇਸ ਵਿਸ਼ੇਸ਼ ਅਦਾਲਤ ਨੇ ਇਸ ਤੇ ਵਿਚਾਰ ਵਟਾਂਦਰਾ ਕੀਤਾ ਤੇ ਹੁਣ ਜਿਹੜਾ ਦੋਸ਼ੀ ਹੈ ਸੰਜੇ ਰਾਏ, ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਹ ਜਿਹੜਾ ਦੋਸ਼ੀ ਹੈ, ਉਸ ਦਾ ਹੁਣ ਆਖਰੀ ਸਾਹ ਵੀ ਜੇਲ੍ਹ ਦੇ ਵਿੱਚ ਹੀ ਆਵੇਗਾ। ਉਸ ਦੇ ਕਹਿਣ ਦੇ ਮੁਤਾਬਕ ਇਸ ਨੇ ਇੱਕ ਲੰਮੀ ਜਿਹੜੀ ਕਿ ਚਾਲ ਚੱਲੀ ਸੀ, ਜਿਸ ਦੇ ਤਹਿਤ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਪਹਿਲਾਂ ਉਸ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਬਾਅਦ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਲੜਕੀ ਦੀ ਜਦੋਂ ਲਾਸ਼ ਮਿਲੀ ਸੀ, ਉਸ ਵੇਲੇ ਤੋਂ ਹੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਸੀ ਤੇ ਬਾਅਦ ਦੇ ਵਿੱਚ ਇਹ ਕੇਸ ਕੇਂਦਰੀ ਏਜੰਸੀ ਨੂੰ ਸੌਂਪ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਬਰੀਕੀ ਦੇ ਨਾਲ ਖੋਜ ਹੋਈ ਸੀ, ਪੜਤਾਲ ਹੋਈ ਸੀ, ਹਰ ਪੱਖ ਤੋਂ ਜਾਂਚ ਕੀਤੀ ਗਈ ਸੀ, ਹਰ ਐਂਗਲ ਨੂੰ ਵਿਚਾਰਿਆ ਗਿਆ ਸੀ ਤੇ ਫਿਰ ਵਿਸ਼ੇਸ਼ ਅਦਾਲਤ ਬਿਠਾਈ ਗਈ ਸੀ, ਜਿਸ ਦੇ ਤਹਿਤ ਹੁਣ ਦੋਸ਼ੀ ਸੰਜੇ ਰਾਏ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।